ਦਿੱਲੀ ਦੇ ਵਿੱਚ ਹੈਵਾਨੀਅਤ ਦਾ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੇ ਸਾਰਿਆਂ ਨੂੰ ਝੰਜੋੜ ਕੇ ਰੱਖ ਦਿੱਤਾ। ਰਾਸ਼ਟਰੀ ਰਾਜਧਾਨੀ ਦੇ ਵਿੱਚ 14 ਸਾਲ ਦੇ ਲੜਕੇ ਨਾਲ ਜਿਨਸੀ ਸ਼ੋਸ਼ਣ ਕੀਤਾ ਜਾਂਦਾ ਹੈ ਅਤੇ ਫਿਰ ਉਸ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਹੈਦਰਪੁਰ ਵਾਟਰ ਟਰੀਟਮੈਂਟ ਪਲਾਂਟ ਦੇ ਨੇੜੇ 14 ਸਾਲ ਦੇ ਲੜਕੇ ਦੀ ਲਾਸ਼ ਆ ਜਿਹੜੀ ਉਹ ਬਰਾਮਦ ਹੋਈ ਸੀ, ਜਿਸ ਦੇ ਗਲੇ ਵਿੱਚ ਕਈ ਜ਼ਖਮ ਸਨ ਅਤੇ ਗਲੇ ਵਿੱਚ ਕੱਪੜਾ ਹੈ ਜਿਹੜਾ ਉਹ ਬੰਨਿਆ ਹੋਇਆ ਸੀ। ਦਿੱਲੀ ਪੁਲਿਸ ਨੇ ਬੀਤੇ ਦਿਨੀ ਇਸ ਮਾਮਲੇ ਨੂੰ ਲੈ ਕੇ ਕਿਹਾ ਕਿ ਇੱਕ ਗਿਰੋਹ ਨੇ ਨਾਬਾਲਗ ਨਾਲ ਕਥਿਤ ਤੌਰ ਤੇ ਜਿਨਸੀ ਸ਼ੋਸ਼ਣ ਕੀਤਾ ਅਤੇ 24 ਵਾਰ ਉਸ ਨੂੰ ਚਾਕੂ ਮਾਰਿਆ ਅਤੇ ਹਮਲੇ ਦੀ ਵੀਡੀਓ ਵੀ ਬਣਾਈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਹੈਵਾਨੀਅਤ ਦੀਆਂ ਹੱਦਾਂ ਨੇ ਜਿਹੜੀਆਂ ਉਹ ਟੱਪੀਆਂ ਗਈਆਂ ਨੇ। 1 ਜੁਲਾਈ ਨੂੰ ਇਸ ਨੌਜਵਾਨ ਦੀ ਲਾਸ਼ ਬਰਾਮਦ ਹੋਈ ਸੀ। ਤਾਂ ਇਸ ਲੜਕੇ ਨੂੰ ਅਗਵਾ ਅਤੇ ਕਤਲ ਕਰਨ ਦੇ ਦੋਸ਼ਾਂ ਵਿੱਚ 6 ਨਾਬਾਲਗਾਂ ਸਣੇ 9 ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਏ। ਤਾਂ ਪੁਲਿਸ ਦਾ ਕਹਿਣਾ ਹੈ ਕਿ ਜੀਵਨ ਪਾਰਕ ਖੇਤਰ ਵਿੱਚ ਰਹਿਣ ਵਾਲੇ ਨਾਬਾਲਗ ਉੱਤੇ ਸੱਟਾਂ ਦਰਸਾਉਂਦੀਆਂ ਸਨ ਕਿ ਉਸ ਦੇ ਨਾਲ ਕਈ ਵਾਰ ਜਿਨਸੀ ਸ਼ੋਸ਼ਣ ਅਤੇ ਚਾਕੂ ਨਾਲ ਹਮਲਾ ਹੈ ਜਿਹੜਾ ਉਹ ਕੀਤਾ ਗਿਆ ਸੀ। ਜਾਂਚਕਰਤਾਵਾਂ ਨੇ ਦੋਸ਼ ਲਾਇਆ ਕਿ ਇੱਕ ਗਿਰੋਹ ਨੇ ਮੁੰਡੇ ਉੱਤੇ ਵਿਰੋਧੀ ਸਮੂਹ ਨਾਲ ਜਾਣਕਾਰੀ ਸਾਂਝੀ ਕਰਨ ਦਾ ਸ਼ੱਕ ਕੀਤਾ ਅਤੇ ਬਦਲੇ ਵਿੱਚ ਉਸ ਨੂੰ ਕਿਡਨੈਪ ਕਰ ਲਿਆ ਗਿਆ। ਮੂਨਕ ਨਹਿਰ ਦੇ ਕੋਲ ਬਿਨਾਂ ਕੱਪੜਿਆਂ ਤੋਂ ਚਾਕੂ ਦੇ ਜ਼ਖਮਾਂ ਨਾਲ ਛਣਨੀ ਇਹ ਲਾਸ਼ ਆ ਜਿਹੜੀ ਉਹ ਬਰਾਮਦ ਹੋਈ ਸੀ। ਤਾਂ 3 ਜੁਲਾਈ ਨੂੰ ਨੇੜਲੇ ਇਲਾਕੇ ਵਿੱਚੋਂ 6 ਸ਼ੱਕੀ ਨੇ ਜਿਹੜੇ ਉਹ ਗ੍ਰਿਫਤਾਰ ਕੀਤੇ ਗਏ ਸੀ ਅਤੇ 18 ਜੁਲਾਈ ਨੂੰ ਬਾਕੀ ਦੇ 3 ਮੁਲਜ਼ਮ ਨੇ ਜਿਹੜੇ ਉਹ ਮੇਰਠ ਦੇ ਇੱਕ ਕਾਵੜ ਯਾਤਰਾ ਕੈਂਪ ਵਿੱਚੋਂ ਕਾਬੂ ਕੀਤੇ ਗਏ। ਤਾਂ ਇਸ ਲੜਕੇ ਦੇ ਪਿੱਛੇ ਉਸ ਦੇ ਮਾਂ, ਭੈਣ ਅਤੇ ਭਰਾ ਨੇ ਜਿਹੜੇ ਉਹ ਬਾਕੀ ਰਹਿ ਗਏ ਨੇ, ਜਿਹੜੇ ਕਿ ਸਥਾਨਕ ਦੁਕਾਨਾਂ ਅਤੇ ਫੈਕਟਰੀਆਂ ਦੇ ਵਿੱਚ ਕੰਮ ਕਰਕੇ ਆਪਣਾ ਘਰ-ਬਾਰ ਚਲਾਉਂਦੇ ਨੇ। ਤਾਂ ਇਸ ਘਟਨਾ ਨੇ ਵਾਕਈ ਸਭ ਨੂੰ ਹੈਰਾਨ ਕਰ ਦਿੱਤਾ ਹੈ ਕਿ ਕਿਸ ਪ੍ਰਕਾਰ ਇੱਕ ਬੜੀ ਬੇਰਹਿਮੀ ਦੇ ਨਾਲ ਇਸ ਲੜਕੇ ਦਾ ਕਤਲ ਆ ਜਿਹੜਾ ਉਹ ਕੀਤਾ ਗਿਆ ਸੀ।